ਤਰ੍ਹਾਂ ਦੇ ਨਾਲ ਨਸ਼ਿਆਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਜ਼ਹਿਰੀਲੀ ਸ਼ਰਾਬ ਦੇ ਉੱਤੇ ਵੀ ਜਿਹੜੀ ਹੈ ਅ, ਪੰਜਾਬ ਪੁਲਿਸ ਦੇ ਵੱਲੋਂ, ਪਠਾਨਕੋਟ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਇਸ ਸਾਰੇ ਮਾਮਲੇ ਦੀ, ਤਾਂ ਕਿਤੇ ਨਾ ਕਿਤੇ ਇਸ ਦੀ ਕੜੀ ਜਿਹੜੀ ਹੈ ਉਹ ਹਿਮਾਚਲ ਦੇ ਨਾਲ ਜੁੜਦੀ ਹੈ, ਜਿੱਥੇ ਕਿ ਪਠਾਨਕੋਟ ਅਤੇ ਹਿਮਾਚਲ ਦੀ ਹੱਦ ਜਿਹੜੀ ਆਪਸ ਦੇ ਵਿੱਚ ਮਿਲਦੀ ਹੈ। ਛੰਨੀ ਬੇਲੀ 'ਚ ਪੁਲਿਸ ਤੇ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ ਆਬਕਾਰੀ ਵਿਭਾਗ ਤੇ ਪੁਲਿਸ ਕਰਮਚਾਰੀਆਂ ਦੇ ਨਾਲ, ਗਜ਼ਟਿਡ ਆਫੀਸਰਸ ਦੇ ਨਾਲ ਜਿਹੜੀ ਹੈ ਅ, ਮੌਕੇ ਤੇ ਪਹੁੰਚ ਕੇ ਇਸ ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਪੈਂਤੀ ਡਰਮ ਜਿਹੜੇ ਲਗਭਗ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਦੱਸ ਦਈਏ, ਇਹ ਜ਼ਹਿਰੀਲੀ ਸ਼ਰਾਬ ਦੇ ਭੱਠੀਆਂ ਜਿਹੜੀਆਂ ਨੇ ਉਹ ਡਿਸਟਰੋਏ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ ਤੇ ਉੱਥੇ ਹੀ ਮੌਕੇ ਤੇ ਪਹੁੰਚ ਕੇ ਇਸ ਸਾਰੀ ਸ਼ਰਾਬ ਨੂੰ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਜਿਹੜੀ ਹੈ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਦੱਸ ਦਈਏ, ਇਸ ਆਪਰੇਸ਼ਨ ਦੇ ਤਹਿਤ ਐਥਨੋਲ ਅਲਕੋਹਲ ਦੇ ਜਿਹੜੇ ਨੇ ਪੈਂਤੀ ਡਰਮ ਬਰਾਮਦ ਕੀਤੇ ਗਏ ਨੇ ਤੇ ਉੱਥੇ ਹੀ ਹਿਮਾਚਲ ਪੁਲਿਸ ਦੇ ਨਾਲ ਜਿਹੜਾ ਹੈ ਆਪਰੇਸ਼ਨ ਅ, ਪੰਜਾਬ ਪੁਲਿਸ, ਪਠਾਨਕੋਟ ਪੁਲਿਸ ਦਾ ਜਿਹੜਾ ਹੈ ਉਹ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਐਸਐਸਪੀ ਪਠਾਨਕੋਟ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ, ਅ, ਹਿਮਾਚਲ ਪੁਲਿਸ ਦੇ ਨਾਲ ਜਿਹੜੀ ਹੈ ਖਾਸ ਮੀਟਿੰਗ ਕਰਕੇ ਗੱਲਬਾਤ ਅ, ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਕੜੀ ਦੇ ਵਿੱਚ, ਇਸ ਪੂਰੇ ਮਾਮਲੇ ਦੇ ਵਿੱਚ ਪਤਾ ਲਗਾਇਆ ਜਾ ਸਕੇ ਕਿ ਇਹ ਜਿਹੜੇ ਕੈਮੀਕਲ ਨੇ, ਜਿਹੜੇ ਜ਼ਹਿਰੀਲੀ ਸ਼ਰਾਬ ਹੈ, ਇਹ ਕਿਸ ਤਰ੍ਹਾਂ ਦੇ ਨਾਲ, ਕਿੱਥੋਂ ਇਹ ਕੈਮੀਕਲ ਜਿਹੜੇ ਨੇ ਇਹਨਾਂ ਨੂੰ ਮਿਲਦੇ ਨੇ। ਤੇ ਦੱਸ ਦਈਏ, ਇਸ ਦੇ ਉੱਤੇ ਵੱਡੀ ਜਾਣਕਾਰੀ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਜ਼ਹਿਰੀਲੀ ਸ਼ਰਾਬ ਦੇ ਉੱਤੇ ਕੀਤੀਆਂ ਜਾਣਗੀਆਂ ਪਠਾਨਕੋਟ ਪੁਲਿਸ ਦੇ ਵੱਲੋਂ। ਹੋਰ ਕੀ ਕੀ ਜਾਣਕਾਰੀ ਜਿਹੜੀ ਹੈ ਐਸਐਸਪੀ ਪਠਾਨਕੋਟ ਨੇ ਸਾਂਝੀ ਕੀਤੀ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਆ ਜਿਸ ਤਰ੍ਹਾਂ ਅਸੀਂ ਪਿਛਲੇ ਕੁਝ ਦਿਨਾਂ ਦੇ ਉੱਤੋਂ ਜਿਹੜੀ ਹੈਗੀ ਆ ਅ, ਜਿਹੜੀ ਸ਼ਰਾਬ ਜਿਹੜੀ ਹੈਗੀ ਆ, ਅ, ਜਿਹੜੀ ਜਿਹਨੂੰ ਕਹਿ ਸਕਦੇ ਜਿਹੜੀ ਕਿ ਇਥਾਈਲ ਅਲਕੋਹਲ ਜਾਂ ਐਥਨੋਲ ਤੋਂ ਬਣਦੀ ਆ, ਉਹਦੇ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਸਾਡੇ ਰੇਡਸ ਹੋ ਰਹੇ ਪੰਜਾਬ ਦੇ ਵਿੱਚ। ਪਰ ਜਦੋਂ ਸਾਰਿਆਂ ਦੀ ਬੈਕਵਰਡ ਲਿੰਕੇਜਸ ਵਿੱਚ ਜਾ ਕੇ ਦੇਖਦੇ ਆ ਤੇ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈਗਾ ਉਹ ਛੰਨੀ ਬੇਲੀ, ਜਿਹੜਾ ਕਿ ਹਿਮਾਚਲ ਪ੍ਰਦੇਸ਼ 'ਚ ਬਿਲਕੁਲ ਐਡਜੋਇਨਿੰਗ ਆ ਪਠਾਨਕੋਟ ਦੇ, ਉਸ ਪਿੰਡ ਦੇ ਉੱਤੇ ਜਾ ਕੇ ਫੋਕਸ ਹੁੰਦਾ ਜਿੱਥੇ ਉਹ ਇਹ ਸਪਲਾਈ ਆ ਰਹੀ ਆ। ਸੋ ਅੱਜ ਉੱਥੇ ਇੱਕ ਵੱਡੀ ਤਿਆਰੀ ਦੇ ਤਹਿਤ ਅਸੀਂ ਤਕਰੀਬਨ ਸਾਡੇ ਦੋ ਗਜ਼ਟਡ ਆਫੀਸਰਸ, ਦੋ ਇੰਸਪੈਕਟਰਸ, ਦੋ ਲੇਡੀ ਇੰਸਪੈਕਟਰਸ ਤੇ ਸੌ ਦੇ ਕਰੀਬ ਜਿਹੜੇ ਜਵਾਨ ਹੈਗੇ ਆ, ਅਲੋਂਗ ਵਿਦ ਜਿਹੜੇ ਹੈਗੇ ਆ ਐਕਸਾਈਜ਼ ਟੈਕਸੇਸ਼ਨ ਆਫੀਸਰ ਤੇ ਐਕਸਾਈਜ਼ ਇੰਸਪੈਕਟਰ ਪੰਜਾਬ ਦੇ, ਇਹ ਮੈਂ ਪੰਜਾਬ ਪੁਲਿਸ ਦੀ ਫੋਰਸ ਦੀ ਗੱਲ ਕਰ ਰਿਹਾ, ਇਹ ਸਾਰੀ ਫੋਰਸ ਜਿਹੜੀ ਹੈਗੀ ਆ ਬੈਕਵਰਡ ਲਿੰਕੇਜ ਵਿੱਚ ਲਿੰਕੇਜ ਵਿੱਚ ਜਾ ਕੇ ਜਿਹੜੇ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਦੋਸ਼ੀ ਆ, ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਇੱਕ ਆਪਰੇਸ਼ਨ ਦੇ ਤਹਿਤ ਅਸੀਂ ਰੇਡ ਕੀਤੀ ਆ, ਜਿਹਦੇ ਵਿੱਚ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਹਿਮਾਚਲ ਪੁਲਿਸ ਨੂੰ ਵੀ ਸ਼ਾਮਲ ਕੀਤਾ। ਔਰ ਇਸ ਕਾਰਵਾਈ ਦੇ ਦੌਰਾਨ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਸਾਰੇ ਅ, ਪਿੰਡ ਦੇ ਵਿੱਚੋਂ ਹਜ਼ਾਰਾਂ ਲੀਟਰ ਲਾਹਣ, ਜਿਹੜੀ ਕਿ ਹਜੇ ਵੀ ਕਾਰਵਾਈ ਚੱਲ ਰਹੀ ਆ, ਵੱਡੀਆਂ ਭੱਠੀਆਂ, ਵੱਡੇ ਜ਼ਖੀਰੇ ਔਰ ਉਹਨਾਂ ਦੇ ਵਿੱਚ ਪਰਮਾਨੈਂਟ ਜਿਹੜੀ ਸਟੋਰੇਜ ਕੀਤੀ ਹੋਈ ਆ, ਜਿਹੜੀ ਆ ਕੱਚੀ ਲਾਹਣ ਹੈਗੀ ਆ, ਉਹ ਜਿਹੜੀ ਹੈਗੀ ਬਰਾਮਦ ਹੋਈ, ਉਹਨੂੰ ਡਿਸਟਰੋਏ ਕੀਤਾ ਜਾ ਰਿਹਾ ਪੰਜਾਬ ਪੁਲਿਸ ਤੇ ਪੰਜਾਬ ਐਕਸਾਈਜ਼ ਵੱਲੋਂ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਤਕਰੀਬਨ ਸੱਤ ਹਜ਼ਾਰ ਲੀਟਰ ਸਸਪੈਕਟਡਲੀ ਐਥਨੋਲ ਹੈਗੀ ਆ, ਜਿਹੜੀ ਕਿ ਉਹ ਉਹ ਜਿਹੜੀ ਉੱਥੋਂ ਬਰਾਮਦ ਹੋਈ ਆ। ਉਹ ਬਰਾਮਦਗੀ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਹਿਮਾਚਲ ਪੁਲਿਸ ਨੂੰ ਉਹਦੇ ਤੇ ਸਖਤ ਕਾਰਵਾਈ ਕਰਨ ਵਾਸਤੇ ਅਸੀਂ ਕਿਹਾ ਹੈਗਾ। ਉਹਦੀ ਬਰਾਮਦਗੀ ਹੋ ਚੁੱਕੀ ਆ ਔਰ ਉਹਦੇ ਬਾਰੇ ਹਿਮਾਚਲ ਪੁਲਿਸ ਨੂੰ ਕਾਰਵਾਈ ਲਈ ਵੀ ਕਿਹਾ ਗਿਆ ਔਰ ਇਹ ਵੀ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ ਕਿ ਇਹਦਾ ਪਤਾ ਲਗਾਇਆ ਜਾਵੇ ਕਿ ਜਿਹੜੀ ਇਹ ਐਥਾਈਲ ਅਲਕੋਹਲ ਓਬਲੀਕ ਜਿਹੜੀ ਐਥਨੋਲ ਆ, ਇਹ ਕਿੱਥੋਂ ਉਹਨਾਂ ਨੂੰ ਪ੍ਰਾਪਤ ਹੋਈ ਆ ਔਰ ਇੱਥੇ ਜ਼ਖੀਰਾ ਕਿਵੇਂ ਬਣਿਆ। ਤੋ ਕੁਦਰਤੀ ਤੌਰ ਤੇ, ਜ਼ਾਹਰਾ ਤੌਰ ਤੇ ਗੱਲ ਆ ਕਿ ਜਿਹੜੀ ਇਹ ਸ਼ਰਾਬ ਵਿੱਚ, ਕਿਉਂਕਿ ਜੇ ਸੱਤ ਹਜ਼ਾਰ ਲੀਟਰ ਆ ਤੇ ਸੱਤ ਹਜ਼ਾਰ ਲੀਟਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਮਲਟੀਫੋਲਡਸ ਉਹ ਤੋਂ ਤੁਸੀਂ ਜਿਹੜੀ ਹੈਗੀ ਗੈਰ ਕਾਨੂੰਨੀ ਸ਼ਰਾਬ ਪਾਣੀ ਵਿੱਚ ਘੋਲ ਕੇ ਲੋਕਾਂ ਨੂੰ ਦੇ ਸਕਦੇ ਹੋ। ਸੋ ਇਹ ਇੱਕ ਜ਼ਹਿਰ ਹੈ, ਠੀਕ ਹੈ, ਇਹਨੂੰ ਜ਼ਹਿਰ ਦੀ ਤਰ੍ਹਾਂ ਅਸੀਂ ਇੱਥੇ ਟਰੀਟ ਕਰਦੇ ਹਾਂ। ਜਿੱਥੇ ਸਾਡੇ ਮੁਕੱਦਮੇ ਆ, ਉਹ ਇੱਕ ਸੌ ਤੇਈ ਬੀਐਨਐਸ, ਇੱਕ ਸੌ ਗਿਆਰਾਂ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਉਹਨੂੰ ਲੈ ਕੇ ਅਸੀਂ ਡੀਲ ਕਰ ਰਹੇ ਹਾਂ। ਸਿਮਿਲਰ ਰਿਕੁਐਸਟ ਜਿਹੜੀ ਹੈਗੀ ਹੈ ਹਿਮਾਚਲ ਪੁਲਿਸ ਨੂੰ ਕੀਤੀ ਆ ਕਿ ਤੁਸੀਂ ਵੀ ਇਹਦੇ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰੋ। ਸਾਨੂੰ ਕੁਝ ਜਿਹੜੇ ਲੋੜੀਂਦੇ ਉਹ 'ਚ ਅਪਰਾਧੀ ਸੀ, ਉਹਨਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਆ, ਉਹਦਾ ਵੀ ਅਸੀਂ ਖੁਲਾਸਾ ਬਾਅਦ ਵਿੱਚ ਕਰਾਂਗੇ। ਪਰ ਜਿਹੜੀ ਮੇਜਰ ਰਿਕਵਰੀ ਉੱਥੇ ਹੋਈ ਆ, ਉਹਦੇ ਉਹਦੀ ਜਿਹੜੀ ਹੈਗੀ ਆ ਅਸੀਂ ਉਹ ਉੱਥੇ ਜਿਹੜੀ ਪੰਜਾਬ ਪੁਲਿਸ ਦੀ ਕਾਰਵਾਈ ਆ, ਉਹ ਲਗਾਤਾਰ ਚੱਲਦੀ ਆ ਔਰ ਮੈਨੂੰ ਉਮੀਦ ਆ ਹਜੇ ਦੇਰ ਰਾਤ ਤੱਕ ਉਹ ਕਾਰਵਾਈ ਚੱਲਦੀ ਰਹੇਗੀ।
ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ। ਦੱਸ ਦਈਏ, ਪਠਾਨਕੋਟ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਨਸ਼ਿਆਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਉਸੇ ਕੜੀ ਦੇ ਤਹਿਤ ਦੱਸ ਦਈਏ ਜ਼ਹਿਰੀਲੀ ਸ਼ਰਾਬ ਦੇ ਉੱਤੇ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ, ਪਠਾਨਕੋਟ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਇਸ ਸਾਰੇ ਮਾਮਲੇ ਦੀ ਤਾਂ ਕਿਤੇ ਨਾ ਕਿਤੇ ਇਸ ਦੀ ਕੜੀ ਜਿਹੜੀ ਹੈ ਉਹ ਹਿਮਾਚਲ ਦੇ ਨਾਲ ਜੁੜਦੀ ਹੈ, ਜਿੱਥੇ ਕਿ ਪਠਾਨਕੋਟ ਅਤੇ ਹਿਮਾਚਲ ਦੀ ਹੱਦ ਜਿਹੜੀ ਆਪਸ ਦੇ ਵਿੱਚ ਮਿਲਦੀ ਹੈ। ਛੰਨੀ ਬੇਲੀ 'ਚ ਪੁਲਿਸ ਤੇ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ ਆਬਕਾਰੀ ਵਿਭਾਗ ਤੇ ਪੁਲਿਸ ਕਰਮਚਾਰੀਆਂ ਦੇ ਨਾਲ, ਗਜ਼ਟਿਡ ਆਫੀਸਰਸ ਦੇ ਨਾਲ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਪੈਂਤੀ ਡਰਮ ਜਿਹੜੇ ਲਗਭਗ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਦੱਸ ਦਈਏ ਇਹ ਜ਼ਹਿਰੀਲੀ ਸ਼ਰਾਬ ਦੇ ਭੱਠੀਆਂ ਜਿਹੜੀਆਂ ਨੇ ਉਹ ਡਿਸਟਰੋਏ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ ਤੇ ਉੱਥੇ ਹੀ ਮੌਕੇ ਤੇ ਪਹੁੰਚ ਕੇ ਇਸ ਸਾਰੀ ਸ਼ਰਾਬ ਨੂੰ ਜਿਹੜਾ ਬਰਾਮਦ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਜਿਹੜੀ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਦੱਸ ਦਈਏ ਇਸ ਆਪਰੇਸ਼ਨ ਦੇ ਤਹਿਤ ਐਥਨੋਲ ਅਲਕੋਹਲ ਦੇ ਜਿਹੜੇ ਨੇ ਪੈਂਤੀ ਡਰਮ ਬਰਾਮਦ ਕੀਤੇ ਗਏ ਨੇ ਤੇ ਉੱਥੇ ਹੀ ਹਿਮਾਚਲ ਪੁਲਿਸ ਦੇ ਨਾਲ ਜਿਹੜਾ ਹੈ ਆਪਰੇਸ਼ਨ ਪੰਜਾਬ ਪੁਲਿਸ, ਪਠਾਨਕੋਟ ਪੁਲਿਸ ਦਾ ਜਿਹੜਾ ਹੈ ਉਹ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਐਸਐਸਪੀ ਪਠਾਨਕੋਟ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ, ਹਿਮਾਚਲ ਪੁਲਿਸ ਦੇ ਨਾਲ ਜਿਹੜੀ ਹੈ ਖਾਸ ਮੀਟਿੰਗ ਕਰਕੇ ਗੱਲਬਾਤ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਕੜੀ ਦੇ ਵਿੱਚ, ਇਸ ਪੂਰੇ ਮਾਮਲੇ ਦੇ ਵਿੱਚ ਪਤਾ ਲਗਾਇਆ ਜਾ ਸਕੇ ਕਿ ਇਹ ਜਿਹੜੇ ਕੈਮੀਕਲ ਨੇ, ਜਿਹੜੇ ਜ਼ਹਿਰੀਲੀ ਸ਼ਰਾਬ ਹੈ, ਇਹ ਕਿਸ ਤਰ੍ਹਾਂ ਦੇ ਨਾਲ ਕਿੱਥੋਂ ਇਹ ਕੈਮੀਕਲ ਜਿਹੜੇ ਨੇ ਇਹਨਾਂ ਨੂੰ ਮਿਲਦੇ ਨੇ। ਤੇ ਦੱਸ ਦਈਏ ਇਸ ਦੇ ਉੱਤੇ ਵੱਡੀ ਜਾਣਕਾਰੀ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਜ਼ਹਿਰੀਲੀ ਸ਼ਰਾਬ ਦੇ ਉੱਤੇ ਕੀਤੀਆਂ ਜਾਣਗੀਆਂ ਪਠਾਨਕੋਟ ਪੁਲਿਸ ਦੇ ਵੱਲੋਂ। ਹੋਰ ਕੀ ਕੀ ਜਾਣਕਾਰੀ ਜਿਹੜੀ ਹੈ ਐਸਐਸਪੀ ਪਠਾਨਕੋਟ ਨੇ ਸਾਂਝੀ ਕੀਤੀ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਆ ਜਿਸ ਤਰ੍ਹਾਂ ਅਸੀਂ ਪਿਛਲੇ ਕੁਝ ਦਿਨਾਂ ਦੇ ਉੱਤੋਂ ਜਿਹੜੀ ਹੈਗੀ ਆ ਅ, ਜਿਹੜੀ ਸ਼ਰਾਬ ਜਿਹੜੀ ਹੈਗੀ ਆ, ਅ, ਜਿਹੜੀ ਜਿਹਨੂੰ ਕਹਿ ਸਕਦੇ ਜਿਹੜੀ ਕਿ ਇਥਾਈਲ ਅਲਕੋਹਲ ਜਾਂ ਐਥਨੋਲ ਤੋਂ ਬਣਦੀ ਆ, ਉਹਦੇ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਸਾਡੇ ਰੇਡਸ ਹੋ ਰਹੇ ਪੰਜਾਬ ਦੇ ਵਿੱਚ। ਪਰ ਜਦੋਂ ਸਾਰਿਆਂ ਦੀ ਬੈਕਵਰਡ ਲਿੰਕੇਜਸ ਵਿੱਚ ਜਾ ਕੇ ਦੇਖਦੇ ਆ ਤੇ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈਗਾ ਉਹ ਛੰਨੀ ਬੇਲੀ, ਜਿਹੜਾ ਕਿ ਹਿਮਾਚਲ ਪ੍ਰਦੇਸ਼ 'ਚ ਬਿਲਕੁਲ ਐਡਜੋਇਨਿੰਗ ਆ ਪਠਾਨਕੋਟ ਦੇ, ਉਸ ਪਿੰਡ ਦੇ ਉੱਤੇ ਜਾ ਕੇ ਫੋਕਸ ਹੁੰਦਾ ਜਿੱਥੇ ਉਹ ਇਹ ਸਪਲਾਈ ਆ ਰਹੀ ਆ। ਸੋ ਅੱਜ ਉੱਥੇ ਇੱਕ ਵੱਡੀ ਤਿਆਰੀ ਦੇ ਤਹਿਤ ਅਸੀਂ ਤਕਰੀਬਨ ਸਾਡੇ ਦੋ ਗਜ਼ਟਡ ਆਫੀਸਰਸ, ਦੋ ਇੰਸਪੈਕਟਰਸ, ਦੋ ਲੇਡੀ ਇੰਸਪੈਕਟਰਸ ਤੇ ਸੌ ਦੇ ਕਰੀਬ ਜਿਹੜੇ ਜਵਾਨ ਹੈਗੇ ਆ, ਅਲੋਂਗ ਵਿਦ ਜਿਹੜੇ ਹੈਗੇ ਆ ਐਕਸਾਈਜ਼ ਟੈਕਸੇਸ਼ਨ ਆਫੀਸਰ ਤੇ ਐਕਸਾਈਜ਼ ਇੰਸਪੈਕਟਰ ਪੰਜਾਬ ਦੇ, ਇਹ ਮੈਂ ਪੰਜਾਬ ਪੁਲਿਸ ਦੀ ਫੋਰਸ ਦੀ ਗੱਲ ਕਰ ਰਿਹਾ। ਇਹ ਸਾਰੀ ਫੋਰਸ ਜਿਹੜੀ ਹੈਗੀ ਆ ਬੈਕਵਰਡ ਲਿੰਕੇਜ ਵਿੱਚ ਲਿੰਕੇਜ ਵਿੱਚ ਜਾ ਕੇ ਜਿਹੜੇ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਦੋਸ਼ੀ ਆ, ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਇੱਕ ਆਪਰੇਸ਼ਨ ਦੇ ਤਹਿਤ ਅਸੀਂ ਰੇਡ ਕੀਤੀ ਆ, ਜਿਹਦੇ ਵਿੱਚ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਹਿਮਾਚਲ ਪੁਲਿਸ ਨੂੰ ਵੀ ਸ਼ਾਮਲ ਕੀਤਾ। ਔਰ ਇਸ ਕਾਰਵਾਈ ਦੇ ਦੌਰਾਨ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਸਾਰੇ ਅ, ਪਿੰਡ ਦੇ ਵਿੱਚੋਂ ਹਜ਼ਾਰਾਂ ਲੀਟਰ ਲਾਹਣ, ਜਿਹੜੀ ਕਿ ਹਜੇ ਵੀ ਕਾਰਵਾਈ ਚੱਲ ਰਹੀ ਆ, ਅ, ਵੱਡੀਆਂ ਭੱਠੀਆਂ, ਵੱਡੇ ਜ਼ਖੀਰੇ ਔਰ ਉਹਨਾਂ ਦੇ ਵਿੱਚ ਪਰਮਾਨੈਂਟ ਜਿਹੜੀ ਸਟੋਰੇਜ ਕੀਤੀ ਹੋਈ ਆ, ਜਿਹੜੀ ਆ ਕੱਚੀ ਲਾਹਣ ਹੈਗੀ ਆ, ਉਹ ਅ, ਜਿਹੜੀ ਹੈਗੀ ਬਰਾਮਦ ਹੋਈ, ਉਹਨੂੰ ਡਿਸਟਰੋਏ ਕੀਤਾ ਜਾ ਰਿਹਾ ਪੰਜਾਬ ਪੁਲਿਸ ਤੇ ਐਕਸ- ਪੰਜਾਬ ਐਕਸਾਈਜ਼ ਵੱਲੋਂ। ਇਸ ਤੋਂ ਇਲਾਵਾ ਅ, ਜਿਹੜੇ ਹੈਗੇ ਆ ਤਕਰੀਬਨ ਸੱਤ ਹਜ਼ਾਰ ਲੀਟਰ ਸਸਪੈਕਟਡਲੀ ਐਥਨੋਲ ਹੈਗੀ ਆ, ਜਿਹੜੀ ਕਿ ਉਹ ਉਹ ਜਿਹੜੀ ਉੱਥੋਂ ਬਰਾਮਦ ਹੋਈ ਆ। ਉਹ ਬਰਾਮਦਗੀ ਜਿਹੜੀ ਹੈਗੀ ਆ ਉਹ ਅ, ਜਿਹੜੀ ਹੈਗੀ ਆ ਹਿਮਾਚਲ ਪੁਲਿਸ ਨੂੰ ਉਹਦੇ ਤੇ ਸਖਤ ਕਾਰਵਾਈ ਕਰਨ ਵਾਸਤੇ ਅਸੀਂ ਕਿਹਾ ਹੈਗਾ। ਉਹਦੀ ਬਰਾਮਦਗੀ ਹੋ ਚੁੱਕੀ ਆ ਔਰ ਉਹਦੇ ਬਾਰੇ ਅ, ਹਿਮਾਚਲ ਪੁਲਿਸ ਨੂੰ ਕਾਰਵਾਈ ਲਈ ਵੀ ਕਿਹਾ ਗਿਆ ਔਰ ਇਹ ਵੀ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ ਕਿ ਇਹਦਾ ਪਤਾ ਲਗਾਇਆ ਜਾਵੇ ਕਿ ਜਿਹੜੀ ਇਹ ਇਥਾਈਲ ਅਲਕੋਹਲ ਓਬਲੀਕ ਜਿਹੜੀ ਐਥਨੋਲ ਆ, ਇਹ ਕਿੱਥੋਂ ਉਹਨਾਂ ਨੂੰ ਪ੍ਰਾਪਤ ਹੋਈ ਆ ਔਰ ਇੱਥੇ ਜ਼ਖੀਰਾ ਕਿਵੇਂ ਬਣਿਆ। ਤੋ ਕੁਦਰਤੀ ਤੌਰ ਤੇ, ਜ਼ਾਹਰਾ ਤੌਰ ਤੇ ਗੱਲ ਆ ਕਿ ਜਿਹੜੀ ਇਹ ਸ਼ਰਾਬ ਵਿੱਚ, ਕਿਉਂਕਿ ਜੇ ਸੱਤ ਹਜ਼ਾਰ ਲੀਟਰ ਆ ਤੇ ਸੱਤ ਹਜ਼ਾਰ ਲੀਟਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਮਲਟੀਫੋਲਡਸ ਉਹ ਤੋਂ ਤੁਸੀਂ ਜਿਹੜੀ ਹੈਗੀ ਗੈਰ ਕਾਨੂੰਨੀ ਸ਼ਰਾਬ ਪਾਣੀ ਵਿੱਚ ਘੋਲ ਕੇ ਲੋਕਾਂ ਨੂੰ ਦੇ ਸਕਦੇ ਹੋ। ਸੋ ਇਹ ਇੱਕ ਜ਼ਹਿਰ ਹੈ, ਠੀਕ ਹੈ ਨਾ? ਇਹਨੂੰ ਜ਼ਹਿਰ ਦੀ ਤਰ੍ਹਾਂ ਅਸੀਂ ਇੱਥੇ ਟਰੀਟ ਕਰਦੇ ਹਾਂ। ਜਿੱਥੇ ਸਾਡੇ ਮੁਕੱਦਮੇ ਆ, ਉਹ ਇੱਕ ਸੌ ਤੇਈ ਬੀਐਨਐਸ, ਇੱਕ ਸੌ ਗਿਆਰਾਂ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਉਹਨੂੰ ਲੈ ਕੇ ਅਸੀਂ ਡੀਲ ਕਰ ਰਹੇ ਹਾਂ। ਸਿਮਿਲਰ ਰਿਕੁਐਸਟ ਜਿਹੜੀ ਹੈਗੀ ਹੈ ਹਿਮਾਚਲ ਪੁਲਿਸ ਨੂੰ ਕੀਤੀ ਆ ਕਿ ਤੁਸੀਂ ਵੀ ਇਹਦੇ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰੋ। ਸਾਨੂੰ ਕੁਝ ਜਿਹੜੇ ਲੋੜੀਂਦੇ ਅਹ, ਉਹ 'ਚ ਅਪਰਾਧੀ ਸੀ, ਉਹਨਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਆ, ਉਹਦਾ ਵੀ ਅਸੀਂ ਖੁਲਾਸਾ ਬਾਅਦ ਵਿੱਚ ਕਰਾਂਗੇ। ਪਰ ਜਿਹੜੀ ਮੇਜਰ ਰਿਕਵਰੀ ਉੱਥੇ ਹੋਈ ਆ, ਉਹਦੇ ਅ, ਉਹਦੀ ਜਿਹੜੀ ਹੈਗੀ ਆ ਅਸੀਂ ਉਹ ਉੱਥੇ ਜਿਹੜੀ ਪੰਜਾਬ ਪੁਲਿਸ ਦੀ ਕਾਰਵਾਈ ਆ ਉਹ ਲਗਾਤਾਰ ਚੱਲਦੀ ਆ ਔਰ ਮੈਨੂੰ ਉਮੀਦ ਆ ਹਜੇ ਦੇਰ ਰਾਤ ਤੱਕ ਉਹ ਕਾਰਵਾਈ ਚੱਲਦੀ ਰਹੇਗੀ।
ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ। ਦੱਸ ਦਈਏ, ਪਠਾਨਕੋਟ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਨਸ਼ਿਆਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਉਸੇ ਕੜੀ ਦੇ ਤਹਿਤ ਦੱਸ ਦਈਏ, ਜ਼ਹਿਰੀਲੀ ਸ਼ਰਾਬ ਦੇ ਉੱਤੇ ਵੀ ਜਿਹੜੀ ਹੈ ਅ, ਪੰਜਾਬ ਪੁਲਿਸ ਦੇ ਵੱਲੋਂ, ਪਠਾਨਕੋਟ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਇਸ ਸਾਰੇ ਮਾਮਲੇ ਦੀ, ਤਾਂ ਕਿਤੇ ਨਾ ਕਿਤੇ ਇਸ ਦੀ ਕੜੀ ਜਿਹੜੀ ਹੈ ਉਹ ਹਿਮਾਚਲ ਦੇ ਨਾਲ ਜੁੜਦੀ ਹੈ, ਜਿੱਥੇ ਕਿ ਪਠਾਨਕੋਟ ਅਤੇ ਹਿਮਾਚਲ ਦੀ ਹੱਦ ਜਿਹੜੀ ਆਪਸ ਦੇ ਵਿੱਚ ਮਿਲਦੀ ਹੈ। ਛੰਨੀ ਬੇਲੀ 'ਚ ਪੁਲਿਸ ਤੇ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ ਆਬਕਾਰੀ ਵਿਭਾਗ ਤੇ ਪੁਲਿਸ ਕਰਮਚਾਰੀਆਂ ਦੇ ਨਾਲ, ਗਜ਼ਟਿਡ ਆਫੀਸਰਸ ਦੇ ਨਾਲ ਜਿਹੜੀ ਹੈ ਅ, ਮੌਕੇ ਤੇ ਪਹੁੰਚ ਕੇ ਸ- ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਪੈਂਤੀ ਡਰਮ ਜਿਹੜੇ ਲਗਭਗ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਦੱਸ ਦਈਏ, ਇਹ ਜ਼ਹਿਰੀਲੀ ਸ਼ਰਾਬ ਦੇ ਭੱਠੀਆਂ ਜਿਹੜੀਆਂ ਨੇ ਉਹ ਡਿਸਟਰੋਏ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ ਤੇ ਉੱਥੇ ਹੀ ਮੌਕੇ ਤੇ ਪਹੁੰਚ ਕੇ ਇਸ ਸਾਰੀ ਸ਼ਰਾਬ ਨੂੰ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਜਿਹੜੀ ਹੈ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਦੱਸ ਦਈਏ, ਇਸ ਆਪਰੇਸ਼ਨ ਦੇ ਤਹਿਤ ਐਥਨੋਲ ਅਲਕੋਹਲ ਦੇ ਜਿਹੜੇ ਨੇ ਪੈਂਤੀ ਡਰਮ ਬਰਾਮਦ ਕੀਤੇ ਗਏ ਨੇ ਤੇ ਉੱਥੇ ਹੀ ਹਿਮਾਚਲ ਪੁਲਿਸ ਦੇ ਨਾਲ ਜਿਹੜਾ ਹੈ ਆਪਰੇਸ਼ਨ ਅ, ਪੰਜਾਬ ਪੁਲਿਸ, ਪਠਾਨਕੋਟ ਪੁਲਿਸ ਦਾ ਜਿਹੜਾ ਹੈ ਉਹ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਐਸਐਸਪੀ ਪਠਾਨਕੋਟ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ, ਅ, ਹਿਮਾਚਲ ਪੁਲਿਸ ਦੇ ਨਾਲ ਜਿਹੜੀ ਹੈ ਖਾਸ ਮੀਟਿੰਗ ਕਰਕੇ ਗੱਲਬਾਤ ਅ, ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਕੜੀ ਦੇ ਵਿੱਚ, ਇਸ ਪੂਰੇ ਮਾਮਲੇ ਦੇ ਵਿੱਚ ਪਤਾ ਲਗਾਇਆ ਜਾ ਸਕੇ ਕਿ ਇਹ ਜਿਹੜੇ ਕੈਮੀਕਲ ਨੇ, ਜਿਹੜੇ ਜ਼ਹਿਰੀਲੀ ਸ਼ਰਾਬ ਹੈ, ਇਹ ਕਿਸ ਤਰ੍ਹਾਂ ਦੇ ਨਾਲ, ਕਿੱਥੋਂ ਇਹ ਕੈਮੀਕਲ ਜਿਹੜੇ ਨੇ ਇਹਨਾਂ ਨੂੰ ਮਿਲਦੇ ਨੇ। ਤੇ ਦੱਸ ਦਈਏ, ਇਸ ਦੇ ਉੱਤੇ ਵੱਡੀ ਜਾਣਕਾਰੀ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਜ਼ਹਿਰੀਲੀ ਸ਼ਰਾਬ ਦੇ ਉੱਤੇ ਕੀਤੀਆਂ ਜਾਣਗੀਆਂ ਪਠਾਨਕੋਟ ਪੁਲਿਸ ਦੇ ਵੱਲੋਂ। ਹੋਰ ਕੀ ਕੀ ਜਾਣਕਾਰੀ ਜਿਹੜੀ ਹੈ ਐਸਐਸਪੀ ਪਠਾਨਕੋਟ ਨੇ ਸਾਂਝੀ ਕੀਤੀ ਹੈ ਇਸ ਮੌਕੇ ਤੇ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਆ ਜਿਸ ਤਰ੍ਹਾਂ ਅਸੀਂ ਪਿਛਲੇ ਕੁਝ ਦਿਨਾਂ ਦੇ ਉੱਤੋਂ ਜਿਹੜੀ ਹੈਗੀ ਆ ਅ, ਜਿਹੜੀ ਸ਼ਰਾਬ ਜਿਹੜੀ ਹੈਗੀ ਆ, ਅ, ਜਿਹੜੀ ਜਿਹਨੂੰ ਕਹਿ ਸਕਦੇ ਜਿਹੜੀ ਕਿ ਇਥਾਈਲ ਅਲਕੋਹਲ ਜਾਂ ਐਥਨੋਲ ਤੋਂ ਬਣਦੀ ਆ, ਉਹਦੇ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਸਾਡੇ ਰੇਡਸ ਹੋ ਰਹੇ ਪੰਜਾਬ ਦੇ ਵਿੱਚ। ਪਰ ਜਦੋਂ ਸਾਰਿਆਂ ਦੀ ਬੈਕਵਰਡ ਲਿੰਕੇਜਸ ਵਿੱਚ ਜਾ ਕੇ ਦੇਖਦੇ ਆ ਤੇ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈਗਾ ਉਹ ਛੰਨੀ ਬੇਲੀ, ਜਿਹੜਾ ਕਿ ਹਿਮਾਚਲ ਪ੍ਰਦੇਸ਼ 'ਚ ਬਿਲਕੁਲ ਐਡਜੋਇਨਿੰਗ ਆ ਪਠਾਨਕੋਟ ਦੇ, ਉਸ ਪਿੰਡ ਦੇ ਉੱਤੇ ਜਾ ਕੇ ਫੋਕਸ ਹੁੰਦਾ ਜਿੱਥੇ ਉਹ ਇਹ ਸਪਲਾਈ ਆ ਰਹੀ ਆ। ਸੋ ਅੱਜ ਉੱਥੇ ਇੱਕ ਵੱਡੀ ਤਿਆਰੀ ਦੇ ਤਹਿਤ ਅਸੀਂ ਤਕਰੀਬਨ ਸਾਡੇ ਦੋ ਗਜ਼ਟਡ ਆਫੀਸਰਸ, ਦੋ ਇੰਸਪੈਕਟਰਸ, ਦੋ ਲੇਡੀ ਇੰਸਪੈਕਟਰਸ ਤੇ ਸੌ ਦੇ ਕਰੀਬ ਜਿਹੜੇ ਜਵਾਨ ਹੈਗੇ ਆ, ਅਲੋਂਗ ਵਿਦ ਜਿਹੜੇ ਹੈਗੇ ਆ ਐਕਸਾਈਜ਼ ਟੈਕਸੇਸ਼ਨ ਆਫੀਸਰ ਤੇ ਐਕਸਾਈਜ਼ ਇੰਸਪੈਕਟਰ ਪੰਜਾਬ ਦੇ, ਇਹ ਮੈਂ ਪੰਜਾਬ ਪੁਲਿਸ ਦੀ ਫੋਰਸ ਦੀ ਗੱਲ ਕਰ ਰਿਹਾ। ਇਹ ਸਾਰੀ ਫੋਰਸ ਜਿਹੜੀ ਹੈਗੀ ਆ ਬੈਕਵਰਡ ਲਿੰਕੇਜ ਵਿੱਚ ਲਿੰਕੇਜ ਵਿੱਚ ਜਾ ਕੇ ਜਿਹੜੇ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਦੋਸ਼ੀ ਆ, ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਇੱਕ ਆਪਰੇਸ਼ਨ ਦੇ ਤਹਿਤ ਅਸੀਂ ਰੇਡ ਕੀਤੀ ਆ, ਜਿਹਦੇ ਵਿੱਚ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਹਿਮਾਚਲ ਪੁਲਿਸ ਨੂੰ ਵੀ ਸ਼ਾਮਲ ਕੀਤਾ। ਔਰ ਇਸ ਕਾਰਵਾਈ ਦੇ ਦੌਰਾਨ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਸਾਰੇ ਅ, ਪਿੰਡ ਦੇ ਵਿੱਚੋਂ ਹਜ਼ਾਰਾਂ ਲੀਟਰ ਲਾਹਣ, ਜਿਹੜੀ ਕਿ ਹਜੇ ਵੀ ਕਾਰਵਾਈ ਚੱਲ ਰਹੀ ਆ, ਵੱਡੀਆਂ ਭੱਠੀਆਂ, ਵੱਡੇ ਜ਼ਖੀਰੇ ਔਰ ਉਹਨਾਂ ਦੇ ਵਿੱਚ ਪਰਮਾਨੈਂਟ ਜਿਹੜੀ ਸਟੋਰੇਜ ਕੀਤੀ ਹੋਈ ਆ, ਜਿਹੜੀ ਆ ਕੱਚੀ ਲਾਹਣ ਹੈਗੀ ਆ, ਉਹ ਅ, ਜਿਹੜੀ ਹੈਗੀ ਬਰਾਮਦ ਹੋਈ, ਉਹਨੂੰ ਡਿਸਟਰੋਏ ਕੀਤਾ ਜਾ ਰਿਹਾ ਪੰਜਾਬ ਪੁਲਿਸ ਤੇ ਐਕਸ- ਪੰਜਾਬ ਐਕਸਾਈਜ਼ ਵੱਲੋਂ। ਇਸ ਤੋਂ ਇਲਾਵਾ ਅ, ਜਿਹੜੇ ਹੈਗੇ ਆ ਤਕਰੀਬਨ ਸੱਤ ਹਜ਼ਾਰ ਲੀਟਰ ਸਸਪੈਕਟਡਲੀ ਐਥਨੋਲ ਹੈਗੀ ਆ, ਜਿਹੜੀ ਕਿ ਉਹ ਉਹ ਜਿਹੜੀ ਉੱਥੋਂ ਬਰਾਮਦ ਹੋਈ ਆ। ਉਹ ਬਰਾਮਦਗੀ ਜਿਹੜੀ ਹੈਗੀ ਆ, ਉਹ ਅ, ਜਿਹੜੀ ਹੈਗੀ ਆ ਹਿਮਾਚਲ ਪੁਲਿਸ ਨੂੰ ਉਹਦੇ ਤੇ ਸਖਤ ਕਾਰਵਾਈ ਕਰਨ ਵਾਸਤੇ ਅਸੀਂ ਕਿਹਾ ਹੈਗਾ। ਉਹਦੀ ਬਰਾਮਦਗੀ ਹੋ ਚੁੱਕੀ ਆ ਔਰ ਉਹਦੇ ਬਾਰੇ ਅ, ਹਿਮਾਚਲ ਪੁਲਿਸ ਨੂੰ ਕਾਰਵਾਈ।